ਉਮਰਾਂ ਦੀ ਕੈਦ ਮਿਲੀ।
ਕਿਹੜੇ ਗੋਰੇ ਨੂੰ ਜੀ ਸਿੱਖਾਂ ਬਾਰੇ ਲਿਖ ਕੇ।
ਇਹ ਸ਼ਬਦ ਨਾ ਬਾਈ ਸਤਿਗੁਰ ਸਿੰਘ ਹੋਰਾਂ ਨੇ ਲਿਖੇ ਹੋਏ ਆ ਤੇ ਇਹ ਲਿਖੇ ਸੀਗੇ ਇਸ ਜਿਹੜੀ ਅਸੀਂ ਕਬਰ ਤੇ ਬੈਠੇ ਆ ਇਸ ਬੰਦੇ ਦੀ ਪਰਥਾਏ। ਇਹ ਕਬਰ ਹੈਗੀ ਹੈ Captain Joseph Davey Cunningham ਦੀ। ਕਨਿੰਗਮ ਕਰਕੇ ਆਪਾਂ ਜ਼ਿਆਦਾਤਰ ਜਾਣਦੇ ਆ ਇਹਨੂੰ, ਵੈਸੇ ਜਿੰਨਾ ਜਾਣਨਾ ਚਾਹੀਦਾ ਹੈ ਦੋਸਤੋ ਆਪਾਂ ਓਨਾ ਜਾਣਦੇ ਨਹੀਂ ਹੈਗੇ ਇਸ ਬੰਦੇ ਨੂੰ। ਇਹ ਉਹ ਬੰਦਾ ਹੈ ਜਿਹਦੇ ਕਰਕੇ ਸਾਡਾ ਜਿਹੜਾ ਮਹਾਰਾਜੇ ਰਣਜੀਤ ਸਿੰਘ ਤੋਂ ਬਾਅਦ ਵਾਲਾ ਇਤਿਹਾਸ ਹੈ ਨਾ, ਉਹ ਸਾਡੇ ਕੋਲ ਨਿਰੋਲ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ, ਉਹ ਇਸ ਬੰਦੇ ਕਰਕੇ ਹੈ। ਹਾਲਾਂਕਿ ਇਹ ਬੰਦਾ ਇੱਕ ਫੌਜ ਦਾ ਸਿਪਾਹੀ ਸੀਗਾ, ਇਹਨੇ ਬਹੁਤ ਸਾਰਾ ਕੰਮ ਕੀਤਾ ਅੰਗਰੇਜ਼ਾਂ ਵਾਸਤੇ। ਅੰਗਰੇਜ਼ਾਂ ਵੱਲੋਂ ਇਹ ਸਿੱਖਾਂ ਨਾਲ ਦੋ ਜੰਗ ਵੀ ਇਹਨੇ ਲੜੇ, ਜਿਹਨੂੰ ਆਪਾਂ ਪਹਿਲੀ ਐਂਗਲੋ ਸਿੱਖ ਵਾਰ ਤੇ ਦੂਜੀ ਐਂਗਲੋ ਸਿੱਖ ਵਾਰ ਕਹਿੰਦੇ ਆ। ਦੋਹੇ ਇਹਨੇ ਸਾਡੇ ਵਿਰੁੱਧ ਲੜੀਆਂ, ਪਰ ਇਸ ਨੇ ਨਾ ਉੱਥੇ ਸਿੰਘਾਂ ਦੇ ਜੌਹਰ ਵੇਖੇ ਐ, ਇਹਨੇ ਉੱਥੇ ਸਿੰਘਾਂ ਨੂੰ ਜੂਝਦਿਆਂ ਦੇਖਿਆ ਤੇ ਉਹ ਚੀਜ਼ ਇਹਨੇ ਸੱਚ ਸੱਚ ਲਿਖੀ ਹੈ, ਜਮਾਂ ਨਿਰੋਲ ਸੱਚ ਲਿਖਿਆ। ਇਹਨੇ ਉਹ ਵੀ ਲਿਖਤਾ ਵੀ ਜੇ ਸਿੱਖ ਅੰਗਰੇਜ਼ਾਂ ਤੋਂ ਹਾਰੇ ਐ ਨਾ, ਤਾਂ ਕਿਤੇ ਨਾ ਕਿਤੇ ਉਹ ਸਿੱਖਾਂ ਦੇ ਹੀ ਆਪਦੇ ਗਦਾਰਾਂ ਕਰਕੇ ਹਾਰੇ ਐ। ਲਾਲ ਸਿਉਂ ਵਰਗੇ ਜਿਹੜੇ ਗਦਾਰ ਸੀਗੇ, ਡੋਗਰੇ ਸੀਗੇ, ਉਹਨਾਂ ਕਰਕੇ ਹਾਰੇ ਐ। ਇਹ ਗੱਲ ਨੂੰ ਇਸ ਬੰਦੇ ਨੇ ਰਿਵੀਲ ਕੀਤਾ ਹੈ। ਹਾਲਾਂਕਿ ਅੰਗਰੇਜ਼ ਸੀ ਪਰ ਫਿਰ ਵੀ ਸਾਡੇ ਬਾਰੇ ਸੱਚ ਲਿਖਿਆ। ਅੰਗਰੇਜ਼ਾਂ ਨੇ ਇਹਨੂੰ ਉਮਰਾਂ ਦੀ ਕੈਦ ਵੀ ਦੇਤੀ ਸੀ, ਆਪਦੀ ਨੌਕਰੀ ਤੋਂ ਵੀ ਜਾਂਦਾ ਰਿਹਾ। ਇਸ ਬੰਦੇ ਨੇ ਸਿੱਖ ਇਤਿਹਾਸ ਵੀ ਲਿਖਿਆ, ਬਹੁਤ ਕੁਝ ਇਹਨੇ ਸਾਡੇ ਵਾਸਤੇ ਕੀਤਾ ਯਾਰ, ਪਰ ਅਸੀਂ ਇਹਦੀ ਕਦਰ ਨਹੀਂ ਪਾਈ ਹੈਗੀ। ਅੱਜ ਅਸੀਂ ਆਏ ਸੀਗੇ ਇੱਥੇ ਅੰਬਾਲਾ ਕੈਂਟ ਦੇ ਵਿੱਚ ਨਾ, ਤੁਸੀਂ ਦੇਖ ਲਓ ਸਾਡੇ ਕੋਲ ਜਿੰਨਾ ਕੁ ਹੋ ਸਕਿਆ ਅਸੀਂ ਮੌਕੇ ਤੇ ਕੀਤਾ ਹੈ। ਬਹੁਤ ਬੁਰਾ ਹਾਲ ਹੈ, ਇਸ ਕਬਰ ਨਾਲੋਂ ਵੀ ਦੁੱਗਣਾ ਵੱਡਾ ਵੱਡਾ ਇੱਥੇ ਘਾਹ ਫੂਸ ਉੱਗਿਆ ਪਿਆ ਹੈ, ਮਤਲਬ ਬਹੁਤ ਜ਼ਿਆਦਾ ਬੁਰਾ ਹਾਲ ਹੈ। ਸੋ ਮੇਰੀ ਬੇਨਤੀ ਇੱਥੇ ਸਿੱਖ ਧਰਮ ਨੂੰ ਹੈ, ਸਾਡੀ ਸਿੱਖ ਜਥੇਬੰਦੀਆਂ ਨੂੰ ਹੈ ਵੀ ਬਾਈ ਇਹਦੀ ਕਦਰ ਕਰੋ, ਇਹ ਇਸ ਬੰਦੇ ਨੇ ਸਾਡੇ ਵਾਸਤੇ ਬਹੁਤ ਕੁਝ ਕੀਤਾ ਹੈ। ਹੁਣ ਤੁਸੀਂ ਕਹੋਗੇ ਵੀ ਬਾਈ ਕੀ ਬੋਲੀ ਜਾਂਦਾ ਹੈ, ਸਾਡਾ ਜਿੱਡਾ ਵੀ ਮਹਾਰਾਜੇ ਰਣਜੀਤ ਸਿੰਘ ਤੋਂ ਬਾਅਦ ਦਾ ਇਤਿਹਾਸ ਹੈ ਨਾ, ਉਹ ਤਕਰੀਬਨ ਹਵਾਲੇ ਇਸ ਬੰਦੇ ਦੀ ਕਿਤਾਬਾਂ ਵਿੱਚੋਂ ਲਏ ਗਏ ਆ, ਭਾਵੇਂ ਜਿਹੜੇ ਮਰਜ਼ੀ ਇਤਿਹਾਸਕਾਰ ਨੇ ਲਏ ਆ। ਤੇ ਬਾਕੀ ਦੀਆਂ ਗੱਲਾਂ ਮੈਂ ਬਾਈ ਸਤਿਗੁਰ ਨੰਗਲੇ ਨੂੰ ਨਾਲ ਲੈ ਕੇ ਆਇਆ, ਕਿਉਂਕਿ ਇਹਨਾਂ ਨੇ ਵੀ ਸਾਨੂੰ ਦੱਸਿਆ ਸੀਗਾ, ਕੁਝ ਕੁ ਚੀਜ਼ਾਂ ਸਾਨੂੰ ਪਤਾ ਸੀਗੀਆਂ। ਸੋ ਮੈਂ ਬਾਈ ਨੂੰ ਬੇਨਤੀ ਕਰੂੰਗਾ ਵੀ ਹੁਣ ਇਹਦੇ ਬਾਰੇ ਜਿਹੜੀ ਪ੍ਰਸਾਈਜ਼ ਨੌਲੇਜ ਹੈ ਇਸ ਬੰਦੇ ਬਾਰੇ ਹਨਾ, ਅਸਲ 'ਚ ਕੀ ਕੀ ਹੋਇਆ, ਇਹਦੀ ਕੀ ਦੇਣ ਹੈ, ਉਹ ਤੁਹਾਨੂੰ ਬਾਈ ਹੋਰੀ ਦੱਸਣਗੇ। ਪਹਿਲਾਂ ਸਵਾਗਤ ਕਰਦੇ ਹਾਂ ਬਾਈ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਕਿਵੇਂ ਤਕੜੇ ਹੋ?
ਹਾਂਜੀ ਹਾਂਜੀ।
ਬਾਈ ਸਾਨੂੰ ਪਹਿਲਾਂ ਤੇ ਐਂ ਦੱਸੋ, ਜਿਹੜਾ ਕੈਪਟਨ ਕਨਿੰਗਮ ਹੈ, ਤੁਸੀਂ ਮੈਨੂੰ ਦੱਸਿਆ ਸੀ ਵੀ ਇਹਨਾਂ ਦੇ ਦੋ ਭਰਾ ਵੀ ਸੀਗੇ ਹਨਾ, ਉਹ ਤੋਂ ਵੀ ਪਹਿਲਾਂ ਮੈਨੂੰ ਐਂ ਦੱਸੋ ਵੀ ਤੁਹਾਨੂੰ ਇਹਦਾ ਹੇਜ ਕਾਹਤੋਂ ਆਉਂਦਾ ਇੰਨਾ ਜ਼ਿਆਦਾ?
ਹਾਂਜੀ। <laughs>
ਵੀ ਬਾਕੀ ਕੋਈ ਹੋਰ ਬਹੁਤਾ ਨਹੀਂ ਬੋਲਦਾ ਹੈਗਾ, ਹੋਰ ਵੀ ਚਲੋ ਸਾਡੇ ਆਪ ਦੇਖੋ ਆਪਦਿਆਂ ਬਾਰੇ ਤੇ ਅਸੀਂ ਗੱਲ ਕਰਦੇ ਹੀ ਆ ਵੀ ਇਹ ਸਾਡੇ ਨੇ ਲਿਖਿਆ, ਇਹ ਸਾਡੇ ਇਤਿਹਾਸਕਾਰ ਨੇ ਲਿਖਿਆ, ਤੁਸੀਂ ਕਨਿੰਗਮ ਬਾਰੇ ਬਹੁਤ ਕੁਝ ਲਿਖਿਆ ਹੈ।
ਹਾਂਜੀ ਹਾਂਜੀ। ਇਹਦਾ ਹੇਜ ਆਉਣ ਦਾ ਜੀ ਇੱਕ ਕਾਰਨ ਨਹੀਂ, ਬਹੁਤ ਸਾਰੇ ਕਾਰਨ ਨੇ ਹਨਾ।
ਹੂੰ
ਹੁਣ ਅਲੱਗ-ਅਲੱਗ ਦੇਖੋ, ਜਿਹੜੇ ਜਿਵੇਂ ਆਪਾਂ ਮੈਂ ਲਿਖਦਾ, ਰਾਈਟਰ ਪੜ੍ਹਦੇ ਆ, ਲਿਖਦੇ ਆ, ਜੋ ਵੀ ਹੈ, ਉਹ ਕਿਸੇ ਨਾ ਕਿਸੇ ਨੂੰ ਆਈਡਲ ਮੰਨ ਲੈਂਦੇ ਆ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕਨਿੰਗਮ ਨੂੰ ਕੋਈ ਆਈਡਲ ਮੰਨਿਆ ਵੀ ਮੈਂ ਤਾਂ ਇਹਨੂੰ ਹਨਾ ਇਹਨਾਂ ਦਾ ਜ਼ਿਕਰ ਕਰਦਾ।
ਹੂੰ ਹੂੰ
ਇਹਦੇ ਸਭ ਤੋਂ ਵੱਡਾ ਕਾਰਨ ਜਿੱਥੋਂ ਮੈਂ ਇਹਦੇ ਬਾਰੇ ਪੜ੍ਹਨਾ ਸ਼ੁਰੂ ਕੀਤਾ, ਕਰਨੈਲ ਸਿੰਘ ਦੀ ਇੱਕ ਕਿਤਾਬ ਹੈ ਅੰਗਰੇਜ਼ਾਂ ਤੇ ਸਿੱਖਾਂ ਦੀ ਅਸਲ ਵਿਥਿਆ। ਮੈਂ ਵਿਥਿਆਵਾਂ ਤਾਂ ਬਹੁਤ ਪੜ੍ਹੀਆਂ ਸੀਗੀਆਂ ਉਸ ਤੋਂ ਪਹਿਲਾਂ ਵੀ ਅੰਗਰੇਜ਼ਾਂ ਤੇ ਸਿੰਘਾਂ ਦੀ ਲੜਾਈ ਦੀ ਵਿਥਿਆ ਫਲਾਣਾ।
ਹੂੰ ਹੂੰ
ਮੈਂ ਜਦੋਂ ਇਹਦੇ ਵਿੱਚ ਅਸਲ ਸ਼ਬਦ ਪੜ੍ਹਿਆ ਦੇਖਿਆ, ਮੈਂ ਕਿਹਾ ਯਾਰ ਵੀ ਅਸਲ ਪਾਇਆ ਹੋਇਆ ਇਹਦੇ ਵਿੱਚ, ਹੋ ਸਕੇ ਕੋਈ ਖਾਸ ਗੱਲ ਹੋਵੇ।
ਉਹਦੀ ਕਿਤਾਬ ਦਾ ਸਭ ਤੋਂ ਵੱਡਾ ਵਾਧਾ ਕਿਹੜਾ ਹੈ ਵੀ ਉਹਦੇ ਵਿੱਚ ਸਿਰਫ ਤੇ ਸਿਰਫ ਅੰਗਰੇਜ਼ਾਂ ਦੁਆਰਾ ਲਿਖੀਆਂ ਹੋਰ ਵੀ ਕਿਤਾਬਾਂ ਜਾਂ ਅੰਗਰੇਜ਼ਾਂ ਦੁਆਰਾ ਲਿਖੀਆਂ ਹੋਰ ਵੀ ਗੱਲਾਂ, ਉਹ ਗੱਲਾਂ ਲਿਖੀਆਂ ਹੋਈਆਂ ਸੀ ਜਿਹੜੀਆਂ ਸਾਡੇ ਇਤਿਹਾਸਕਾਰਾਂ ਨੇ ਬਹੁਤ ਘੱਟ ਲਿਖੀਆਂ ਹੋਈਆਂ ਸੀ। ਖਾਸ ਕਰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਹੜੇ ਅੰਗਰੇਜ਼ ਕਹਿੰਦੇ ਸੀ ਅਸੀਂ ਕਦੇ ਹਾਰੇ ਨਹੀਂ ਹੈਗੇ ਸੀ, ਕਦੇ ਵੀ ਨਹੀਂ ਹਾਰੇ ਸੀ ਕਿਸੇ ਤੋਂ।
ਹੂੰ ਹੂੰ ਹੂੰ।
ਅਫਗਾਨਿਸਤਾਨ ਦੇ ਵਿੱਚ 41 ਦੇ ਵਿੱਚ ਹਾਰ ਕੁੱਟ ਖਾ ਕੇ ਆਏ ਸੀ, ਬਰਾਈਡਨ ਬਚਿਆ ਸੀ ਇਕੱਲਾ, ਠੀਕ ਹੈ, ਘੋੜੇ ਤੇ, ਉਹ ਵੀ ਉਹਨਾਂ ਨੇ ਤਾਂ ਛੱਡਤਾ ਸੀ ਵੀ ਦੱਸੇ ਜਾ ਕੇ। ਉਸ ਕਿਤਾਬ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਕੀਤਾ ਹੋਇਆ ਸੀ ਵੀ ਦੂਸਰੀ ਵਾਰ ਜਦੋਂ ਉਹਨੇ ਦੂਜਾ ਐਂਗਲੋ ਅਫਗਾਨ ਲੜੀ ਆ, ਉਦੋਂ ਸਿੱਖਾਂ ਨੇ ਉਹਦੀ ਹੈਲਪ ਕੀਤੀ ਤਾਂ ਉਹ ਜਿੱਤੇ ਸੀ।
ਅੱਛਾ। ਹੂੰ
ਇੱਕ ਗੱਲ ਤਾਂ ਮੈਨੂੰ ਉਹ ਉਹਦੇ ਵਿੱਚ ਵਧੀਆ ਲੱਗੀ ਕਿਤਾਬ ਦੇ ਵਿੱਚ, ਸ਼ੁਰੂ 'ਚ ਇਹ ਇਹਨਾਂ ਦੇ ਬਾਰੇ ਜਿਹੜੀ ਚੀਜ਼ ਲਿਖੀ ਹੋਈ ਸੀ, ਇਹਨਾਂ ਦੇ ਬਾਰੇ ਇਹ ਲਿਖੀ ਹੋਈ ਸੀ ਵੀ ਇਹ ਇੱਕ ਇਹੋ ਜਿਹੇ ਬੰਦੇ ਸੀਗੇ ਵੀ ਦੋ ਬੰਦੇ ਸੀ ਜਿਹੜੇ ਲੜਾਈ ਦੇ ਵਿੱਚ ਲੜੇ ਸੀ।
ਹੂੰ
ਇੱਕ ਲਾਰਡ ਹਾਰਡਿੰਗ ਜਿਹੜਾ ਮੇਨ ਹੀ ਸੀਗਾ, ਜਿਹਦੇ ਅੰਡਰ ਕੰਮ ਕਰ ਰਹੇ ਸੀ, ਜਿਹੜਾ ਮਤਲਬ ਪੂਰਾ ਤਜਰਬੇਕਾਰ ਸੀ ਉਹ ਅੰਗਰੇਜ਼ਾਂ ਦੀ ਸੈਨਾਵਾਂ ਦਾ, ਜਿੱਧਰ ਨੂੰ ਉਹਨੂੰ ਤੋਰ ਦਿੰਦੇ ਸੀ ਉਹ ਮੰਨਦੇ ਸੀ ਵੀ ਅਸੀਂ ਹਾਰਦੇ ਨਹੀਂ ਹੈਗੇ ਅੰਗਰੇਜ਼।
ਹੂੰ ਹੂੰ ਹੂੰ।
ਉਹ ਬੰਦੇ ਨੇ ਇਹ ਤੋਂ ਪਹਿਲਾਂ ਉਹ ਬੰਦੇ ਨੇ ਕਿਤਾਬ ਦੇ ਵਿੱਚ ਲਿਖਿਆ ਹੋਇਆ, ਕਹਿੰਦਾ ਮੇਰਾ ਜੀ ਕਰਦਾ ਵੀ ਮੈਂ ਰੋ ਰੋ ਕੇ ਸਿੱਖਾਂ ਦਾ ਇਤਿਹਾਸ ਲਿਖਾਂ।
ਅੱਛਾ।
ਹਾਂਜੀ, ਮੈਨੂੰ ਕਹਿੰਦਾ ਮੈਂ ਜਦੋਂ ਉਹਨਾਂ ਨੂੰ ਲੜਦੇ ਦੇਖਿਆ, ਉਹਨਾਂ ਦੀ ਆਪਣੇ ਕੌਮ ਦੇ ਲਈ, ਆਪਣੇ ਸਿੱਖ ਰਾਜ ਦੇ ਲਈ ਕੱਲਾ ਕੱਲਾ ਬੰਦਾ ਕਿਵੇਂ ਲੜਿਆ ਉਹ, ਕਹਿੰਦਾ ਜਦੋਂ ਮੈਂ ਉਹ ਦੇਖਦਾ, ਯਾਦ ਕਰਦਾ ਕਿ ਕਿਸ ਤਰ੍ਹਾਂ ਅਸੀਂ ਨੇ ਇਹਨਾਂ ਤੋਂ ਧੋਖੇ ਨਾਲ ਰਾਜ ਲਿਆ, ਖੋਹਿਆ, ਇੱਕ ਸਾਜ਼ਿਸ਼ ਕੀਤੀ ਹੈ ਡਲਹੌਜੀ ਨੇ, ਜਦੋਂ ਮੈਂ ਉਹ ਦੇਖਦਾ ਕਹਿੰਦਾ ਮੇਰਾ ਜੀ ਕਰਦਾ ਮੈਂ ਸਿੱਖ ਇਤਿਹਾਸ ਲਿਖਦਾ।
ਹੂੰ ਹੂੰ।
ਉਹ ਵੀ ਪੂਰਾ ਭਾਵੁਕ ਹੋ ਕੇ।
ਦੇਖੋ, ਇਹ ਕਿੱਡੀ ਵੱਡੀ ਗੱਲ ਹੈ ਹਨਾ ਵੀ ਦੂਜਾ ਬੰਦਾ ਕਹਿ ਰਿਹਾ ਇਹ, ਹਨਾ, ਦੂਜੇ ਧਰਮ ਦਾ ਬੰਦਾ।
ਹਾਂ ਹਾਂ, ਤੁਸੀਂ ਦੇਖੋ ਵੀ ਜਦੋਂ ਇਹਦਾ ਜ਼ਿਕਰ ਕਰਾਂਗੇ ਉਦੋਂ ਕਿੱਡੀ ਵੱਡੀ ਗੱਲ ਹੋਊ।
ਹੂੰ ਹੂੰ ਹੂੰ
ਉਹ ਸਿਰਫ ਕਹਿ ਰਿਹਾ ਹੈ, ਕਹਿੰਦਾ ਮੇਰਾ ਜੀ ਕਰਦਾ ਮੈਂ ਲਿਖਾਂ, ਪਰ ਕਹਿੰਦਾ ਮੈਨੂੰ ਮੇਰੀ ਹਕੂਮਤ ਹੈ ਜਿਹੜੀ ਉਹ ਇਜਾਜ਼ਤ ਨਹੀਂ ਦਿੰਦੀ। ਕਹਿਣ ਤੋਂ ਭਾਵ ਉਹਨੂੰ ਡਰ ਲੱਗਦਾ।
ਹੂੰ
ਉਸ ਤੋਂ ਬਾਅਦ ਇਹਦੀਆਂ ਲਾਈਨਾਂ ਲਿਖੀਆਂ ਹੋਈਆਂ ਸੀ, ਪਹਿਲੀ ਵਾਰ ਪੜ੍ਹੀਆਂ ਸੀ ਜਦੋਂ ਮੈਂ, ਤਾਂ ਇਹਦਾ ਜ਼ਿਕਰ ਹੋਇਆ ਵੀ ਕਿਸ ਤਰ੍ਹਾਂ ਇਹਨੇ ਸਿੱਖ ਇਤਿਹਾਸ, ਸੱਚਾ ਸਿੱਖ ਇਤਿਹਾਸ ਲਿਖਿਆ ਜਿਹੜਾ, ਕਿਸ ਤੋਂ ਡਰਿਆ ਨਹੀਂ ਇਹ ਬੰਦਾ।
ਹੂੰ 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 ਹੂੰ
ਤੇ ਉਸੇ ਕਿਤਾਬ 'ਚ ਲਿਖਿਆ ਹੋਇਆ ਵੀ ਲਾਰਡ ਡਲਹੌਜੀ ਨੇ ਇਹਨੂੰ ਸਜ਼ਾ ਦਿੱਤੀ।
ਹੂੰ
ਜਿਹੜੇ ਦੂਸਰੇ ਲਿਖਾਰੀ ਸੀ, ਅੰਗਰੇਜ਼ੀ ਲਿਖਾਰੀ ਸੀ ਉਸ ਸਮੇਂ ਦੇ, ਉਹਨਾਂ ਨੇ ਇਹਦੀ ਆਪਦੇ ਕਿਤਾਬਾਂ 'ਚ, ਰਸਾਲਿਆਂ 'ਚ ਇਹਦੇ ਖਿਲਾਫ ਲਿਖਿਆ, ਇਹਨੂੰ ਮੈਂਟਲੀ ਪਰੇਸ਼ਾਨ ਕੀਤਾ, ਇਹਦੀ ਨੌਕਰੀ ਖੋਹ ਕੇ ਪੋਲੀਟੀਕਲ ਏਜੰਟ ਦੀ ਇਹਨੂੰ ਘਰੇ ਤੋਰਤਾ ਕਹਿ ਸਕਦੇ ਹਾਂ, ਪ੍ਰੈਸ਼ਰ ਪਾ।
ਹੂੰ ਹੂੰ ਹੂੰ। ਪ੍ਰੈਸ਼ਰ ਪਾਇਆ। ਇਹ ਅੱਜ ਵੀ ਕਰਦੀਆਂ ਹੀ ਸਰਕਾਰਾਂ, ਜੇ ਅੱਜ ਕੋਈ ਬੰਦਾ ਉੱਠਦਾ ਹੈ ਹਨਾ ਸਰਕਾਰ ਖਿਲਾਫ।
ਹਾਂ, ਅੱਜ ਵੀ ਕਰਦੀਆਂ ਸੇਮ ਐਜ਼ it is. ਹਾਂਜੀ, ਤੇ ਜਿਹੜੀ ਦੂਸਰੀ ਹੋਰ ਤੁਹਾਨੂੰ ਖਾਸ ਗੱਲ ਦੱਸ ਦਿੰਦਾ ਵੀ ਜੇ ਇਹ ਬੰਦੇ ਦਾ ਸਾਡੇ ਕੋਲੇ ਇਤਿਹਾਸ ਨਾ ਹੁੰਦਾ, ਇੱਕ ਤਾਂ ਪਹਿਲੀ ਗੱਲ ਜਿਹੜੀ ਤੁਸੀਂ ਵੀ ਕਰ ਚੁੱਕੇ ਹੋ ਵੀ ਸਾਨੂੰ ਇਹ ਨਹੀਂ ਪਤਾ ਲੱਗਣਾ ਸੀ ਵੀ ਡੋਗਰਿਆਂ ਨੇ ਸਾਜ਼ਿਸ਼ਾਂ ਕੀਤੀਆਂ ਨੇ, ਕਿਉਂਕਿ ਸਾਡੇ ਕੋਲੇ ਉਹ ਸਮੇਂ ਦਾ ਸ਼ਾਹ ਮੁਹੰਮਦ ਦਾ ਜੰਗਨਾਮਾ ਹੈ ਜਿਹੜੀ ਮੌਜੂਦਾ ਲਿਖਤ ਹੈ, ਉਹਦੇ ਵਿੱਚ ਸ਼ਾਹ ਮੁਹੰਮਦ ਵੀ ਟਪਲਾ ਖਾ ਗਿਆ ਵੀ ਮਹਾਰਾਣੀ ਜਿੰਦਾ ਨੇ ਜੰਗ ਛੇੜੀ ਹੈ, ਮਹਾਰਾਣੀ ਜਿੰਦਾ ਆਪਦੀ ਸੈਨਾ ਨੂੰ ਮਰਵਾਉਣਾ ਚਾਹੁੰਦੀ ਹੈ।
ਹੂੰ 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 ਹੂੰ। ਆ ਹੂੰ। ਹਾਂ, ਅਸਾ ਉਹ ਉਹਨਾਂ ਨੇ ਆਪ ਦੇ ਹਿਸਾਬ ਨਾਲ ਮੋਲਡ ਕਰ ਦੇਣਾ ਸੀ ਨਾ ਸਾਰਾ ਕੁਝ।
ਹਾਂ, ਉਹਨਾਂ ਨੇ ਦੇਖੋ ਸ਼ਾਹ ਮੁਹੰਮਦ ਤਾਂ ਸਾਡਾ ਲਿਖਾਰੀ ਸੀ ਨਾ, ਜਦੋਂ ਸ਼ਾਹ ਮੁਹੰਮਦ ਨੇ ਇਹ ਚੀਜ਼ ਲਿਖੀ ਹੋਈ ਹੈ ਤਾਂ ਇਹ ਬੰਦਾ ਜਿਹੜਾ ਕਹਿ ਰਿਹਾ ਵੀ ਮਹਾਰਾਣੀ ਜਿੰਦਾ ਦੇ ਖਿਲਾਫ ਗਲਤ ਚਿੱਠੀਆਂ ਲਿਖੀਆਂ ਅੰਗਰੇਜ਼ਾਂ ਨੇ, ਡੋਗਰਿਆਂ ਨੇ, ਇਹਨੇ ਇਨਸਾਫ ਦਿਵਾਇਆ ਮਹਾਰਾਣੀ ਜਿੰਦ ਕੌਰ ਨੂੰ।
ਹਾਂ ਹਾਂ। ਹੂੰ।
ਤੇ ਦੂਸਰੀ ਗੱਲ, ਅੰਗਰੇਜ਼ਾਂ ਨੇ ਇਹ ਚੀਜ਼ ਫੈਲਾਈ ਹੋਈ ਸੀ ਉਹ ਸਮੇਂ ਦੇ ਵਿੱਚ ਵੀ ਸਿੱਖਾਂ ਨੇ ਸੰਧੀ ਨੂੰ ਤੋੜਿਆ।
ਹਾਂ, ਇਹੀ ਗੱਲ ਆਂਦੀ ਹੈ। ਉਹ ਕਹਿੰਦੇ ਹੁੰਦੇ ਸੀ ਵੀ ਸਿੱਖ ਸੰਧੀ ਤੋੜ ਰਹੇ ਆ ਤਾਂ ਅਸੀਂ ਉਧਰ ਨੂੰ ਵੱਧ ਰਹੇ ਹਾਂ ਸਤਲੁਜ ਵੱਲ ਨੂੰ।
ਹਾਂ, ਵੀ ਸਾਨੂੰ ਉਧਰ ਮਜਬੂਰ ਹੋਣਾ ਪਿਆ ਜਾਣ ਵਾਸਤੇ ਵੀ ਅਸੀਂ ਸੰਧੀ ਦੀਆਂ ਸ਼ਰਤਾਂ ਨਹੀਂ ਤੋੜੀਆਂ।
ਹਾਂ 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 ਹਾਂ
ਇਹ ਬੰਦੇ ਨੇ ਦੱਸਿਆ ਵੀ ਇਹਨਾਂ ਨੇ, ਅੰਗਰੇਜ਼ਾਂ ਨੇ, ਡਲਹੌਜੀ ਵਰਗਿਆਂ ਨੇ ਸਾਜ਼ਿਸ਼ ਕੀਤੀ, ਲਾਲ ਸਿੰਘ ਤੇ ਤੇਜਾ ਸਿੰਘ ਨੂੰ ਮਿਲਾ ਲਿਆ।
ਉਧਰ ਜਾ ਕੇ ਕੀ ਅਫਵਾਹਾਂ ਫੈਲਾਤੀਆਂ ਵੀ ਆਪਾਂ ਨੇ ਅੰਗਰੇਜ਼ ਨੂੰ ਹੁਣ ਜਿੱਤਣਾ ਹੈ, ਦਿੱਲੀ ਜਿੱਤਣੀ ਹੈ, ਦਿੱਲੀ ਜਿੱਤਣ ਤੋਂ ਬਾਅਦ ਸਿੱਧਾ ਲੰਡਨ ਤੇ ਕਬਜ਼ਾ ਕਰਾਂਗੇ। ਵੀ ਅੰਗਰੇਜ਼ਾਂ ਨੇ ਜਿਹੜਾ ਬੇੜੀਆਂ ਦਾ ਪੁਲ ਤਿਆਰ ਕਰੀ ਬੈਠੇ ਨੇ ਉਹ ਉਧਰ, ਵੀ ਅੰਬਾਲੇ ਤੋਂ ਜਾਂ ਬੰਬੇ ਤੋਂ ਬੇੜੀਆਂ ਦਾ ਪੁਲ ਉਹਨਾਂ ਨੇ ਮੰਗਾ ਲਿਆ ਵੀ ਸਤਲੁਜ ਟੱਪਣਗੇ, ਉਹਨਾਂ ਨੂੰ ਡਰ ਦੇਤਾ ਲਾਲ ਸਿੰਘ ਤੇ ਤੇਜਾ ਸਿੰਘ ਨੇ। ਇਸੇ ਬੰਦੇ ਤੋਂ ਸਾਨੂੰ ਇਹ ਚੀਜ਼ ਪਤਾ ਲੱਗਦੀ ਹੈ ਵੀ ਮਹਾਰਾਣੀ ਜਿੰਦ ਕੌਰ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਲੜਾਈ ਕਰਨ ਦੇ ਬਿਲਕੁਲ ਹੱਕ 'ਚ ਨਹੀਂ ਸੀਗੇ।
ਬਿਲਕੁਲ।
ਠੀਕ ਹੈ, ਇਹਦਾ ਹੁਣ ਬਹੁਤ ਸਾਰੇ ਕਿਤਾਬਾਂ ਦੇ ਵਿੱਚ ਵੀ ਆ ਚੁੱਕਿਆ ਹੈ। ਤੇ ਦੂਸਰੀ ਗੱਲ ਹੋਰ ਇਸ ਤੋਂ ਇਲਾਵਾ ਜਿਹੜੀ ਐਂਗਲੋ ਸਿੱਖ ਯੁੱਧ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਲੜਾਈਆਂ ਦੇ ਵਿੱਚ ਇਹਨੇ ਹਿੱਸਾ ਲਿਆ ਸੀਗਾ, ਇਹਨਾਂ ਨੇ ਕੱਲੀ ਕੱਲੀ ਚੀਜ਼ ਇਹਨੇ ਕੱਲਾ ਕੱਲਾ ਪੁਆਇੰਟ ਇਹਨੇ ਖੋਲ ਖੋਲ ਕੇ ਲਿਖਿਆ।
ਅੱਖੀਂ ਡਿੱਠਾ ਸੀ ਨਾ ਇਹਦਾ,
ਅੱਖੀਂ ਡਿੱਠਾ ਹਾਲ ਇਹਨੇ ਖੋਲ ਖੋਲ ਕੇ ਲਿਖਿਆ। ਤਾਂ ਜਦੋਂ ਉਹ ਕਿਤਾਬ ਤੁਸੀਂ ਪੂਰੀ ਪੜ੍ਹਦੇ ਹੋ ਜਾਂ ਕਿਤਾਬ ਜਦੋਂ ਇਹਨਾਂ ਨੇ ਉਹ ਕਿਤਾਬ ਛਪਾਈ 49 ਦੇ, ਦੇਖੋ 49 ਦੇ ਵਿੱਚ ਹੀ ਆਪਣੇ ਉੱਪਰ ਕਬਜ਼ਾ ਹੋ ਗਿਆ, ਨਾਲ ਦੀ ਨਾਲ ਇਹ ਕਿਤਾਬ ਛਪਾਤੀ। ਜੇ ਉਹ ਕਿਤਾਬ ਵੱਡੇ ਪੱਧਰ ਤੇ ਪੜ੍ਹੀ ਜਾਂਦੀ ਤਾਂ ਹੋਰ ਵੱਡੀ ਬਗਾਵਤ ਹੋ ਸਕਦੀ ਸੀ। ਉਦੋਂ ਉਹ ਅੰਗਰੇਜ਼ਾਂ ਨੇ ਦੱਬਤੀ ਉਹ ਕਿਤਾਬ, ਠੀਕ ਹੈ। ਦੱਬਣ ਤੋਂ ਬਾਅਦ ਇਹਦੇ ਭਰਾ ਨੇ ਦੂਜੀ ਵਾਰ ਜਦੋਂ ਇਹਦੀ ਮੌਤ ਤੋਂ ਬਾਅਦ, ਉਹਦਾ ਨਾਂ ਸੀ ਪੀਟਰ ਕਨਿੰਘਮ।
ਉਹਦਾ ਕੀ ਨਾਂ ਸੀ?
ਦੇਖੋ ਇਹਦੀ 1851 ਦੇ ਵਿੱਚ ਇਹਨਾਂ ਦੀ ਮੌਤ ਹੋ ਗਈ ਸੀਗੀ 28 ਫਰਵਰੀ ਨੂੰ। ਤੇ 1851 ਦੇ ਵਿੱਚ ਹੀ ਇਹਦੇ ਭਾਈ ਨੇ ਪੀਟਰ ਕਨਿੰਘਮ ਨੇ ਉਹ ਕਿਤਾਬ ਦੁਬਾਰਾ ਰਿਲੀਜ਼ ਕਰਤੀ। ਜਦੋਂ ਕਿ ਉਹ ਇਹ ਵੀ ਸੋਚ ਸਕਦਾ ਸੀ ਵੀ ਮੇਰੇ ਭਾਈ ਦੀ ਡੈਥ ਹੋਈ ਅੰਗਰੇਜ਼ ਹਕੂਮਤ ਕਰਕੇ, ਵੀ ਹਕੂਮਤ ਮੇਰੇ ਵੀ ਖਿਲਾਫ ਨਾ ਕੁਝ, ਵੀ ਮੈਨੂੰ ਕੀ ਲੋੜ ਹੈ, ਵੀ ਨਾਲੇ ਸਿੱਖਾਂ ਨੇ ਸਾਨੂੰ ਕੀ ਦਿੱਤਾ ਹੈ, ਸਾਨੂੰ ਤਾਂ ਕੋਈ ਕ੍ਰੈਡਿਟ ਨਹੀਂ ਮਿਲਿਆ ਇਸ ਚੀਜ਼ ਦਾ, ਸਭ ਤੋਂ ਵੱਡਾ ਦੁੱਖ, ਚਲੋ ਕਿਤਾਬ ਤਾਂ ਪੜ੍ਹਨਾ ਦੇਖੋ 800-900 ਸਫੇ ਦੀ ਕਿਤਾਬ ਹੈ, ਕੋਈ ਛੋਟੀ ਮੋਟੀ ਕਿਤਾਬ ਤਾਂ ਹੈ ਨਹੀਂ।
ਮੈਂ ਕਾਹਨੂੰ ਖਸੀਆ ਕਰਨਾ ਹੈ, ਹੁਣ ਤੱਕ ਵੀ ਨਹੀਂ ਮਿਲਿਆ ਬਾਈ।
ਵੀ ਇਹਨੇ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੀਆਂ ਜਿਹੜੀਆਂ ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਨੇ ਉਹ ਤੋਂ ਲੈ ਕੇ ਐਂਡਿੰਗ ਤੱਕ, ਜਿੱਥੋਂ ਤੱਕ ਇਹ ਜਿਉਂਦਾ ਰਿਹਾ ਉਦੋਂ ਤੱਕ 1849 ਤੱਕ ਇਹਨੇ ਕਿਤਾਬ ਦਾ ਪੂਰੇ ਵੇਰਵੇ ਨੇ ਇਹਦੇ ਵਿੱਚ, ਤੁਸੀਂ ਕੱਲੀ ਕੱਲੀ ਚੀਜ਼ ਪੜ੍ਹ ਸਕਦੇ ਹੋ। ਤੇ ਸਭ ਤੋਂ ਦੁੱਖ ਕਿਸ ਗੱਲ ਦਾ ਲੱਗਦਾ ਮੈਨੂੰ, ਕਿਉਂ ਮੈਂ ਇਹਨੂੰ ਜ਼ਿਆਦਾ ਪੜ੍ਹਦਾ, ਵੀ ਇਹ ਬੰਦੇ ਨੇ ਦੇਖੋ ਐਡੀ ਵੱਡਾ ਕੰਮ ਕੀਤਾ। ਆਹ ਦੇਖੋ ਸਾਰਾ ਅਸੀਂ ਕਿੰਨਾ ਸਾਰਾ ਜਿੱਥੇ ਅਸੀਂ ਆ ਕੇ ਬੈਠੇ ਹਾਂ, ਜਿਹੜੇ ਵੀ ਲੋਕ ਹਮਦਰਦੀ ਰੱਖਦੇ ਨੇ ਉਹ ਇਸ ਕਬਰ ਤੇ ਆਉਂਦੇ ਨੇ, ਜਦੋਂ ਕਿ ਕਬਰਾਂ ਉਰੇ ਕਿੰਨੀਆਂ ਨੇ।
ਬਿਲਕੁਲ ਸਹੀ ਗੱਲ ਹੈ।
ਵੱਡੀ ਪ੍ਰਾਪਤੀ ਤਾਂ ਇਹਨਾਂ ਦੀ ਇਹੀ ਹੈ।
ਜਦੋਂ ਅਸੀਂ ਇੱਥੇ ਆਏ ਨਾ, ਅਸੀਂ ਇੱਥੇ ਇੱਕ ਬੰਦਾ ਸੀਗਾ, ਉਹਨੂੰ ਪੁੱਛਿਆ, ਮੈਂ ਕਿਹਾ ਵੀ ਅਸੀਂ ਕਨਿੰਗਮ ਦੀ ਕਬਰ ਤੇ ਜਾਣਾ। ਉਹਨੂੰ ਇਹ ਨਹੀਂ ਸੀ ਪਤਾ ਵੀ ਕਨਿੰਗਮ ਕੌਣ ਹੈ।
ਕਨਿੰਗਮ ਕੌਣ ਹੈ,
ਉਹਨੂੰ ਐ ਸੀ ਵੀ ਕੁਝ ਸਿੱਖ ਸਰਦਾਰ ਆਂਦੇ ਹੁੰਦੇ ਆ, ਉਹ ਉਸ ਕਬਰ ਤੇ ਜਾਂਦੇ, ਉਹ ਸਾਨੂੰ ਆਪੇ ਲੈ ਆਇਆ। ਫਿਰ ਅਸੀਂ ਇਹ ਅਸੀਂ ਆਪ ਲੱਭਿਆ ਵੀ ਹਾਂ ਇਹ ਕਨਿੰਗਮ ਦੀ ਕਬਰ ਹੈ। ਪਰ ਕੋਈ ਕੋਈ ਆਂਦਾ ਹੈ ਟਾਮਾ ਟੱਲਾ ਬੰਦਾ, ਪਰ ਮੈਂ ਕਹਿੰਦਾ ਵੀ ਇੱਥੇ ਮੇਲਾ ਲੱਗੇ ਯਾਰ।
ਹਾਂਜੀ,
ਇੱਥੇ ਮੇਲਾ ਚਾਹੀਦਾ, ਸਿੱਖੋ, ਇਹ ਸਾਡੀ ਜ਼ਿੰਮੇਵਾਰੀ ਹੈ।
ਤੇ ਹੋਰ ਗੱਲ ਤੁਹਾਨੂੰ ਦੱਸਦਾ ਵੀ ਇਹਦੀ ਕਿਤਾਬ ਦਾ ਗੁਰਮੁਖ ਸਿੰਘ ਗੁਰਮੁਖ ਅਨੁਵਾਦਕ ਹੋਇਆ, ਬਹੁਤ ਵਧੀਆ ਅਨੁਵਾਦਕ ਹੈ।
ਜਿਹੜਾ ਇਹਨੇ ਕਿਤਾਬ ਲਿਖੀ ਹੈ ਉਹਦਾ ਪੰਜਾਬੀ ਅਨੁਵਾਦ ਕੀਤਾ।
ਅਨੁਵਾਦ ਕਰ ਉਹਨੇ ਇਕੱਲਾ ਇਸੇ ਦੀ ਨਹੀਂ ਕੀਤਾ, ਉਹਨੇ ਦੋ ਕਿਤਾਬਾਂ ਦਾ ਅਨੁਵਾਦ ਕੀਤਾ। ਉਹ ਕਹਿ ਰਿਹਾ ਵੀ ਮੈਨੂੰ ਦੋ ਕਿਤਾਬਾਂ ਸਭ ਤੋਂ ਵਧੀਆ ਕਿਤਾਬਾਂ ਲੱਗੀਆਂ। ਇਹਨੇ ਇਤਿਹਾਸ ਨੂੰ ਇਤਿਹਾਸ ਵਾਂਗੂ ਲਿਖਿਆ। ਇਹਦੀ ਸਭ ਤੋਂ ਵੱਡੀ ਗੱਲ ਇਹੀ ਹੈਗੀ ਹੈ ਵੀ ਇਤਿਹਾਸ ਨੂੰ ਇਤਿਹਾਸ 'ਚ ਲਿਖਿਆ, ਉਹ 'ਚ ਕਲਪਨਾ ਨਹੀਂ ਬਾੜੀ, ਉਹਨੇ ਮਨ ਘੜਤ ਗੱਲਾਂ ਨਹੀਂ ਬਾੜੀਆਂ, ਉਹਨੇ ਹਾਂ, ਉਹਨੇ ਸਿੱਖਾਂ ਨੂੰ ਵਧਾ ਚੜਾ ਕੇ ਨਹੀਂ ਪੇਸ਼ ਕੀਤਾ, ਉਹਨੇ ਜਿਹੋ ਜਿਹੇ ਸਿੱਖ ਦੇਖੇ ਉਹੋ ਜਿਹੇ ਪੇਸ਼ ਕੀਤਾ।
ਜਿਉਂ ਦਾ ਤਿਉਂ ਲਿਖਿਆ।
ਉਹਨੇ ਵੱਡੀ ਗੱਲ ਇਹ ਸੀ। ਇਹਦੀ ਗੱਲ ਮੈਨੂੰ ਉਹ ਵੀ ਵਧੀਆ ਲੱਗਦੀ ਆ ਵੀ ਜਿਹੜੇ ਦੂਸਰੇ ਸਿਪਾਹੀ ਸੀ, ਜਿਹੜੇ ਸਾਡੇ ਕੋਲੇ ਪੂਰਬੀਏ ਸੀਗੇ, ਜਾਂ ਕੋਈ ਹੋਰ ਸੀਗੇ ਜਾਂ ਅੰਗਰੇਜ਼ ਅੰਗਰੇਜ਼ਾਂ ਸੀ, ਉਹ ਕਹਿੰਦਾ ਪਹਾੜੇ ਦੇ ਟੱਟੂ ਸੀ। ਜਿਹੜੇ ਕਹਿੰਦਾ ਸਿੱਖ ਸੀ, ਉਹ ਕਹਿੰਦਾ ਸੂਰਮੇ ਸੀ।
ਉਹ ਦਿਲੋਂ ਲੜਦੇ ਸੀ।
ਉਹ ਆਪਦਾ ਰਾਸ਼ਨ ਪਾਣੀ ਲੈ ਕੇ ਜਾਂਦਾ ਜੰਗ 'ਚ, ਆਪਦਾ ਭਾਰ ਆਪ ਚੁੱਕਦਾ। ਕਹਿੰਦਾ ਜਦੋਂ ਮੈਂ ਦੇਖਦਾ ਨਾ ਵੀ ਚਾਈ ਚਾਈ ਕਿਵੇਂ ਕਹਿੰਦਾ ਬੇੜੀਆਂ ਲਾਉਂਦੇ ਨੇ ਜਿਹੜੇ ਵੀ ਲੜਨ ਵਾਸਤੇ ਘੋੜੇ ਲਿਆਏ, ਜੋ ਵੀ ਆਉਂਦੇ ਸੀ, ਉਹ ਸਮਾਨ ਲਾਹੁੰਦੇ ਸੀ, ਸਮਾਨ ਧਰਦੇ ਸੀ, ਭੱਜੇ ਭੱਜੇ ਫਿਰਦੇ ਸੀ। ਕਹਿੰਦਾ ਉਹ ਸਪਿਰਿਟ ਜਦੋਂ ਮੈਂ ਉਹਨਾਂ ਦੇ ਅੰਦਰ ਦੇਖੀ, ਕਹਿੰਦਾ ਮੈਂ ਲਿਖਣ ਵਾਸਤੇ ਮਜਬੂਰ ਹੋਣ ਪਿਆ।
ਹਾਂ ਬਾਈ ਸਤਿਗੁਰ, ਮੈਂ ਇੱਥੇ ਰੋਕਦਾ, ਇਹ ਉਹੀ ਸਪਿਰਿਟ ਹੈ ਜਿਹੜਾ ਹੁਣ ਉੱਥੇ ਤਰਨ ਤਾਰਨ ਵਾਲੇ ਇਲਾਕੇ ਦੇ ਵਿੱਚ ਸਾਡੇ ਵਾਲੇ ਲੋਕ ਮਿੱਟੀ ਚੱਕੀ ਜਾਂਦੇ ਆ, ਹਨਾ।
ਹਾਂਜੀ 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 ਹਾਂਜੀ
ਬਲੱਡ ਤਾਂ ਉਹੀ ਹੈ, ਲਹੂ ਤਾਂ ਉਹੀ ਕੰਮ ਕਰਦਾ ਹੈ, ਹਨਾ। ਉਹ ਕਿਵੇਂ ਚਾਚ ਭਾਵੇਂ ਦੇਖੋ ਉਹ ਹੈ ਇੱਕ ਤਰਾਸਦੀ ਹੈ ਪੰਜਾਬ ਦੀ, ਪਰ ਜਿੰਨਾ ਪੰਜਾਬ ਦੇ ਲੋਕਾਂ ਨੇ ਆਪੇ ਹੀ ਉੱਥੇ ਮਿੱਟੀ ਹੂੰਝਤੀ ਸਾਰੀ ਚਾਚ ਹੀ, ਹਨਾ, ਦੌੜ ਭੱਜ ਕਰਕੇ, ਇਹ ਮਤਲਬ ਚੀਜ਼ ਸਾਡੇ 'ਚ ਸ਼ੁਰੂ ਤੋਂ ਹੀ ਹੈ।
ਹਾਂਜੀ ਹਾਂਜੀ
ਅਸੀਂ ਭਾਵੇਂ ਜੰਗ ਦਾ ਮੈਦਾਨ ਹੋਏ, ਫਿਰ ਭਾਵੇਂ ਕੋਈ ਆਫਤ ਦਾ ਮੈਦਾਨ ਹੋਏ, ਅਸੀਂ ਚਾਅ ਨਾਲ ਹੀ ਲੱਗੇ ਹੁੰਨੇ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹਨੂੰ ਜਿਹੜੇ ਅੰਗਰੇਜ਼ ਸੀ ਉਹ ਇਹ ਕਹਿੰਦੇ ਸੀ ਵੀ ਤੂੰ ਜਾਣ ਬੁੱਝ ਕੇ ਵੀ ਤੂੰ ਉਹਨਾਂ ਦਾ ਕਿਉਂ ਫੈਨ ਹੁੰਦਾ, ਵੀ ਉਹਨਾਂ ਦਾ ਸਵਾਮੀ ਭਗਤ ਕਿਉਂ ਬਣਦਾ? ਜਦੋਂ ਕਿ ਉਸ ਕਿਤਾਬ ਦੇ ਵਿੱਚ ਕਿਤੇ ਵੀ ਜਦੋਂ ਅਸੀਂ ਪੜ੍ਹਦੇ ਹਾਂ, ਕਿਤੇ ਵੀ ਇਹ ਸਿੱਖਾਂ ਦਾ ਸਵਾਮੀ ਭਗਤ ਉਸ ਤਰੀਕੇ ਨਹੀਂ ਬਣਿਆ।
ਇਹਨੇ ਜੋ ਹੈ ਉਹ ਲਿਖਤਾ ਬਸ।
ਇਹਨੇ ਅੱਖੀਂ ਡਿੱਠਾ ਹਾਲ ਲਿਖਤਾ। ਤੇ ਗੁਰਮੁਖ ਸਿੰਘ ਗੁਰਮੁਖ ਦੀ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਸੀ, ਉਹਨਾਂ ਨੇ ਇੱਕ ਤਾਂ ਇਹਨਾਂ ਦੀ ਕਿਤਾਬ ਕਹਿੰਦਾ ਮੈਨੂੰ ਅਸਲ ਕਿਤਾਬ ਲੱਗੀ ਹੈ, ਦੂਸਰੀ ਮੈਕਾਲਿਫ ਦੀ ਕਿਤਾਬ।
ਹਾਂ। ਹੂੰ ਹੂੰ
ਦੋ ਕਿਤਾਬਾਂ ਦਾ ਕਹਿੰਦਾ ਮੈਂ ਪੰਜਾਬੀ ਚ ਅਨੁਵਾਦ ਕੀਤਾ, ਹੋਰ ਕਿਸੇ ਕਿਤਾਬ ਦਾ ਮੈਂ ਪੰਜਾਬੀ ਚ ਅਨੁਵਾਦ ਨਹੀਂ ਕੀਤਾ। ਤੁਸੀਂ ਆਪ ਹੀ ਦੇਖ ਲਓ ਵੀ ਇਹਦੀ ਕਿਤਾਬ ਦਾ ਕਿੰਨਾ ਮੁੱਲ ਹੋਊਗਾ।
ਹੂੰ
ਤੇ ਜਦੋਂ ਕੋਈ ਉੱਠਦਾ ਉਹਨੂੰ ਦੱਬਣ ਵਾਸਤੇ ਪਹਿਲਾਂ ਤਿਆਰ ਬੈਠੇ ਹੁੰਦੇ ਨੇ।
ਹੂੰ।
ਇਹਨਾਂ ਨੂੰ ਤਾਂ ਦੱਬਿਆ ਹੀ ਦੱਬਿਆ, ਕੁਛ ਏਜੰਸੀਆਂ ਨੇ ਜਿਹੜੀਆਂ ਨਹੀਂ ਚਾਹੁੰਦੀਆਂ ਉੱਪਰ ਆਉਣਾ। ਗੁਰਮੁਖ ਸਿੰਘ ਗੁਰਮੁਖ ਨੂੰ ਵੀ ਦੱਬਤਾ ਉਹਨਾਂ ਨੇ।
ਅੱਛਾ,
ਹਾਂਜੀ, ਗੁਰਮੁਖ ਸਿੰਘ ਮੈਂ ਇਹ ਕਿਸੇ
ਇਹ ਗੁਰਮੁਖ ਸਿੰਘ ਗੁਰਮੁਖ ਨੇ ਕਦੋਂ ਕੀਤਾ ਅਨੁਵਾਦ ਇਹਦਾ?
ਇਹਨੇ ਮਤਲਬ ਉਹ ਤੋਂ 40 ਚੁਲੀ ਤੋਂ ਪਹਿਲਾਂ ਕੀਤਾ ਹੋ ਸਕਦਾ।
ਮਤਲਬ ਉਦੋਂ ਤੱਕ ਵੀ ਦੇਖ ਲਓ ਅਸਰ ਸੀ ਹਨਾ ਇਸ ਚੀਜ਼ ਦਾ, ਉਦੋਂ ਤੱਕ ਵੀ ਉਹ ਦੱਬਦੇ ਸੀ।
ਹਾਂ ਬਿਲਕੁਲ ਹੈਗਾ ਸੀ। ਹਾਂਜੀ ਹਾਂਜੀ ਬਿਲਕੁਲ ਹੈਗਾ ਸੀ।
ਹੂੰ
ਹਾਂ, ਉਦੋਂ ਮਤਲਬ ਆਜ਼ਾਦੀ ਦੀ ਵੰਡ ਤੋਂ ਸ਼ਾਇਦ ਪਹਿਲਾਂ ਦਾ ਉਹ ਸਮੇਂ ਦੇ ਵਿੱਚ ਉਹਨੇ ਕੀਤਾ।
ਹੂੰ। ਮਤਲਬ ਕਿਤਾਬ ਲਿਖੀ ਦਾ 100 ਸਾਲ ਹੋ ਗਿਆ ਸੀ ਹਨਾ, ਇਹ ਕਨਿੰਗਮ ਨੂੰ ਗਏ ਦਾ 100 ਸਾਲ ਹੋ ਚੱਲਿਆ ਸੀ, ਉਹ ਤੋਂ 100 ਸਾਲ ਬਾਅਦ ਵੀ ਉਹਦੀ ਕਿਤਾਬ ਤੋਂ ਡਰ ਲੱਗਦਾ ਸੀ।
ਹਾਂਜੀ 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 ਹਾਂਜੀ। ਉਹ ਵੀ ਪੁਰਾਣੇ ਲਾਹੌਰ ਬੁੱਕ ਦੀ ਛਾਪੀ ਹੋਈ ਆ ਉਦੋਂ ਦੀ।
ਹਾਂ।
ਸਾਡੇ ਤਾਂ ਇੱਧਰ ਹੁਣ ਮਿਲਦੀ ਨਹੀਂ ਕਿਤਾਬ ਇਹ ਪੜ੍ਹਨ ਵਾਸਤੇ।
ਹੁਣ ਵੀ ਅਵੇਲੇਬਲ ਨਹੀਂ ਹੈਗੀ ਉਹ ਕਿਤਾਬ।
ਤੁਸੀਂ ਦੇਖੋ, ਇੱਕ ਦਿੱਲੀ ਦਾ ਪੱਤਰਕਾਰ ਸੀ, ਮੇਰੇ ਨਾਂ ਨਹੀਂ ਚੇਤੇ, ਮੈਂ ਪੋਸਟ ਵੀ ਪਾਈ ਸੀ, ਉਹ ਕਹਿੰਦਾ ਕਿੱਡਾ ਵੱਡਾ ਦੇਖਿਆ ਸੀਨੀਅਰ ਪੱਤਰਕਾਰ ਸੀ ਉਹਨੂੰ ਵੀ ਇਹਦੀ ਕਿਤਾਬ ਪੜ੍ਹਨ ਵਾਸਤੇ ਨਹੀਂ ਮਿਲੀ। ਉਹ ਕਹਿੰਦਾ ਮੈਨੂੰ ਦੁੱਖ ਆ, ਆਪਾਂ ਕਿੱਥੋਂ।
ਮੈਂ ਉਹੀ ਕਹਿਣਾ ਵੀ ਹੁਣ ਵੀ ਅਵੇਲੇਬਲ ਹੈ ਨਹੀਂ ਹਨਾ ਕਿਤਾਬ ਉਹ।
ਹਾਂ, PDF Punjab digital library ਤੇ ਤੁਸੀਂ PDF ਤਾਂ ਪੜ੍ਹ ਸਕਦੇ ਹੋ, ਉਂਝ ਨਹੀਂ ਮਤਲਬ ਵੀ ਹਰ ਜਗ੍ਹਾ ਤੇ।
ਹੂੰ।
ਵੱਡੀ ਗੱਲ ਤਾਂ ਇਹ ਵੀ ਇਹਨਾਂ ਦੀ ਕਿਤਾਬ ਛਾਪਣੀ ਚਾਹੀਦੀ ਆ, ਚਾਹੇ ਜਿਵੇਂ ਦੀ ਵੀ ਹੈਗਾ, ਜਿੰਨਾ ਕੁ ਵੀ ਹੈਗਾ, ਕਰਨਾ ਚਾਹੀਦਾ ਇਹਨਾਂ ਦਾ।
ਸੋ ਸਾਡੀ ਨਾ ਬੇਨਤੀ ਹੈ, ਇਹ ਹੱਥ ਜੋੜ ਕੇ ਬੇਨਤੀ ਹੈ ਸਿੱਖ ਜਥੇਬੰਦੀਆਂ ਨੂੰ ਵੀ, ਸਾਰਿਆਂ ਨੂੰ, ਇੱਕ ਤਾਂ ਇਹਦਾ ਰੱਖ ਰਖਾਵ ਕਰੀਏ ਆਪਾਂ ਥਾਂ ਦਾ, ਦੂਜੀ ਜਿਹੜੀ ਇਹਨਾਂ ਦੀ ਕਿਤਾਬ ਹੈ ਨਾ, ਮੈਂ ਤਾਂ ਕਹਿੰਦਾ ਉਹ ਬੱਚਿਆਂ ਦੇ ਸਿਲੇਬਸ ਤੱਕ ਆਣੀ ਚਾਹੀਦੀ ਹੈ ਨਾ, ਘੱਟੋ ਘੱਟ ਵੀ ਆਮ ਪੜ੍ਹਨ ਵਾਸਤੇ ਪਬਲੀਕੇਸ਼ਨਾਂ ਦੇ ਉੱਤੇ ਤਾਂ ਹੋਣੀ ਚਾਹੀਦੀ ਹੈ ਉਹ।
ਹਾਂਜੀ ਹਾਂਜੀ ਹਾਂਜੀ।
ਇਹਦੀ ਛਪਾਈ ਕਰਾ ਕੇ ਜਿਉਂ ਦੀ ਤਿਉਂ ਉਹਨੂੰ ਪੰਜਾਬੀ ਚ ਅਨੁਵਾਦ ਕਰਕੇ ਇਸ ਬੰਦੇ ਨੂੰ ਅਸੀਂ ਇਹਦਾ ਬਣਦਾ ਸਰਦਾ ਮਾਣ ਦਈਏ ਯਾਰ ਇਹਨੇ।
ਹਾਂ, ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਇਹੀ ਬੰਦਾ ਅੰਗਰੇਜ਼ਾਂ ਦਾ ਇਤਿਹਾਸ ਲਿਖਦਾ, ਵੀ ਕਬਰ ਵੀ ਵਧੀਆ ਹੋਣੀ ਸੀ, ਇਹਦੇ ਨਾਂ ਤੇ ਕੋਈ ਵੱਡਾ ਸਮਾਰਕ ਵੀ ਬਣਿਆ ਹੁੰਦਾ।
ਹੂੰ ਹੂੰ ਹਾਂ, ਵੱਡੀ ਗੱਲ ਹੈ ਇਹ ਵੀ ਜੇ ਇਸ ਬੰਦੇ ਨੇ ਇੰਨਾ ਜ਼ੋਰ ਸਾਡੇ ਪਿੱਛੇ ਲਾਇਆ, ਜੇ ਇਹਨੇ ਕਿਤੇ ਅੰਗਰੇਜ਼ਾਂ ਵਾਲੇ ਪੱਖ ਤੋਂ ਲਾਇਆ ਹੁੰਦਾ, ਇਹਨੂੰ ਉਦੋਂ ਸਾਰਾ ਕੁਝ ਉਦੋਂ ਵੀ ਮਿਲਣਾ ਸੀ ਜਿਉਂਦੇ ਜੋ, ਤੇ ਉਸ ਤੋਂ ਬਾਅਦ ਅੱਜ ਵੀ ਇਹਦੀ ਕਬਰ ਦੇ ਉੱਤੇ ਫਿਰ ਚਿੱਟਾ ਮਾਰਬਲ ਲੱਗਿਆ ਹੋਣਾ ਸੀ, ਪਤਾ ਨਹੀਂ ਇਟਾਲੀਅਨ ਪੱਥਰਾਂ ਨਾਲ ਲਾ ਲਾ ਕੇ ਉਹਨੂੰ ਬੜਾ ਵਧੀਆ ਕੀਤਾ ਹੁੰਦਾ।
ਹਾਂ, ਸੰਗਮਰਮਰ ਲੱਗਿਆ ਹੁੰਦਾ ਉਹ ਚੀਜ਼। ਹਾਂਜੀ ਹਾਂਜੀ, ਤੇ ਇਹਦੇ ਨਾਂ ਤੇ ਯਾਦਗਾਰ ਵੱਡੀ, ਸਾਡੇ ਤੇ ਇਹਦੇ ਨਾਂ ਤੇ ਯਾਦਗਾਰੀ ਹੈ ਨਹੀਂ,
ਹਾਂ, ਸਹੀ ਗੱਲ ਹੈ। ਯਾਦਗਾਰ ਕੀ ਪਤਾ ਹੀ ਹੈ ਨਹੀਂ ਸਾਡੇ ਨਿਆਣਿਆਂ ਨੂੰ, ਅਸੀਂ ਵੀ ਸਾਨੂੰ ਪਤਾ ਕਿਵੇਂ ਲੱਭਦੇ ਲਭਾਉਂਦੇ ਇੱਥੇ ਬੜੇ ਔਖੇ ਮਿੰਨਤ ਤਰਲੇ ਕਰਕੇ ਆਏ ਆ।
ਪਤਾ ਹੀ ਹੈ ਨਹੀਂ।
ਸੋ ਮੇਰੀ ਬੇਨਤੀ ਹੈ ਵੀ ਇਹਨੂੰ ਸਾਂਭੋ ਯਾਰ, ਇਹ ਚੀਜ਼ਾਂ ਸਾਡੇ ਤੋਂ ਗੁਆਚਦੀਆਂ ਜਾ ਰਹੀਆਂ, ਇਹ ਰੀਅਲ ਚੀਜ਼ਾਂ, ਇਹ ਗੋਰੇ ਸਾਡੇ ਫੈਨ ਹੋ ਗਏ ਲੜਦਿਆਂ ਦੇਖ ਕੇ। ਹੋਰ ਤੇ ਦੁਨੀਆ ਨੂੰ ਆਪਾਂ ਕਹਿਣਾ ਹੀ ਕੀ ਹੈ, ਗੋਰੇ ਜੰਗ 'ਚ ਆਏ ਉਧਰੋਂ ਲੜਨ ਵਾਸਤੇ, ਦੁਸ਼ਮਣ ਬਣ ਕੇ ਆਇਆ, ਸਾਡਾ ਫੈਨ ਹੋ ਗਿਆ ਯਾਰ ਬੰਦਾ।
ਹਾਂਜੀ ਹਾਂਜੀ,
ਦੇਖੋ ਕਿਵੇਂ ਦਾ ਬੰਦਾ ਸੀਗਾ, ਤੇ ਇਹ ਕੋਈ ਐਵੇਂ ਝੱਲਾ ਬੋਲਾ ਨਹੀਂ ਸੀ, ਇਹ ਉਹ ਇਤਿਹਾਸਕਾਰ ਸੀ, ਕੈਪਟਨ ਸੀਗਾ, ਕੈਪਟਨ ਲਿਖਿਆ ਹੋਇਆ ਇੱਥੇ, ਕੈਪਟਨ ਕਨਿੰਗਮ ਸੀ ਉਹ।
ਜ਼ਿੰਦਗੀ 'ਚ ਇੱਕੋ ਹੀ ਟੌਪ ਦੀ ਕਿਤਾਬ ਲਿਖੀ ਆ। ਹਾਂ ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਵੀ ਬੰਗਾਲ ਦੇ ਵਿੱਚ ਸਿਪਾਹੀ ਤੋਂ ਭਰਤੀ ਹੋਇਆ ਸੀ ਇੱਕ ਇਹ, ਹਨਾ।
ਹੂੰ
ਜਿੱਥੇ ਜਿੱਥੇ ਵੀ ਅੰਗਰੇਜ਼ਾਂ ਦਾ ਵਰਤ ਵਰਤਾਰਾ ਸੀ, ਜਿੱਥੇ ਕੋਈ ਲੜਾਈ ਹੁੰਦੀ ਹੈ, ਜਿੱਥੇ ਕੋਈ ਉਹਨਾਂ ਦੀ ਸੰਧੀ ਹੁੰਦੀ ਹੈ, ਚਾਹੇ ਅਫਗਾਨਿਸਤਾਨ ਦੇ ਵਿੱਚ ਸ਼ਾਹ ਸ਼ੁਜਾ ਨੂੰ ਤਖਤ ਤੇ ਬਿਠਾਉਣਾ ਹੈ, ਚਾਹੇ ਲੁਧਿਆਣੇ ਦੇ ਵਿੱਚ ਕੋਈ ਮੀਟਿੰਗ ਹੁੰਦੀ ਹੈ, ਚਾਹੇ ਅੰਬਾਲੇ, ਚਾਹੇ ਇੱਥੇ, ਚਾਹੇ ਕਿਤੇ ਵੀ ਹੈ, ਇਹ ਬੰਦੇ ਨੂੰ ਮੂਹਰੇ ਰੱਖਿਆ ਜਾਂਦਾ ਹੁੰਦਾ ਸੀ।
ਹੂੰ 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 ਹੂੰ
ਇਹਨੂੰ ਇੰਨੀ ਨੌਲੇਜ ਸੀ।
ਸਿਆਣਪ ਦੇਖੋ ਤੁਸੀਂ ਬੰਦੇ ਦੀ, ਮਤਲਬ ਇਹਦੀ ਤਵੱਜੋ ਕੀ ਨਹੀਂ ਦਿੰਦੇ ਸੀ ਇਹਦੇ ਤੇ, ਇਸ ਬੰਦੇ ਨੂੰ, ਤੇ ਇਹ ਬੰਦਾ ਸਾਡਾ ਫੈਨ ਹੋ ਗਿਆ।
ਅਰੇ ਇਹਦੇ ਇੱਕ ਭਾਈ ਦਾ ਤਾਂ ਅਸੀਂ ਇਹਦਾ ਜ਼ਿਕਰ ਕਰਤਾ ਪੀਟਰ ਕਨਿੰਗਮ ਦਾ, ਜਿਹੜਾ ਇਹਦਾ ਤੀਸਰਾ ਭਾਈ ਹੈ ਅਲੈਗਜ਼ੈਂਡਰ ਕਨਿੰਗਮ, ਤਿੰਨ ਭਰਾ ਸੀਗੇ, ਉਹਦਾ ਸਾਡੇ ਪੁਰਾਤੱਤਵ ਵਿਭਾਗ ਦੇ ਵਿੱਚ ਵੱਡਾ ਰੋਲ ਹੈ।
ਹਾਂ, ਤਿੰਨ ਭਰਾ ਸੀਗੇ ਇਹ। ਹੂੰ
ਜਿਹੜਾ ਅਸੀਂ ਰੋਪੜ ਜਾਂਦੇ ਆ ਨਾ ਉੱਥੇ ਜੀ, ਸਿੰਧ ਘਾਟੀ ਦੀ ਸੱਭਿਅਤਾ ਦੇ ਪੁਰਾਣੇ ਜਿਹੜੇ ਪਥਰਾਟ ਜੋ ਚੀਜ਼ਾਂ ਮਿਲਦੀਆਂ ਨੇ, ਉਹ ਉਸ ਚੀਜ਼ ਨੇ, ਉਹ ਬੰਦੇ ਨੇ ਖੋਜ ਕੀਤੀ ਸੀ।
ਹੂੰ ਸਿੰਧੂ ਘਾਟੀ ਵਾਲੀ। ਹਾਂ। ਹੂੰ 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 ਅੱਛਾ
ਹਾਂਜੀ, ਉਹ ਦਿੱਲੀ ਤੋਂ ਲਾਹੌਰ ਵੱਲ ਜਾ ਰਿਹਾ ਸੀ, ਰਸਤੇ 'ਚ ਉਹਨੇ ਉਹ ਚੀਜ਼ ਦੇਖਿਆ, ਪਟਵਾ ਕੇ ਦੇਖਿਆ, ਸ਼ਾਇਦ ਕੁਛ ਉਹਨੂੰ ਲੱਗਿਆ। ਹਾਂਜੀ ਹਾਂਜੀ, ਅਲੈਗਜ਼ੈਂਡਰ, ਹਾਂਜੀ, Alexander Cunningham.
ਅੱਛਾ, ਇਹ ਉਹ ਬੰਦਾ ਸੀ, ਇਹਦਾ ਭਰਾ ਸੀ ਉਹ। Okay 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 okay.
ਇਹਨਾਂ ਦਾ ਨਾਮ ਹੈ Joseph Davey Cunningham.
ਹੂੰ
ਇਹਨਾਂ ਦੇ ਦੂਸਰੇ ਭਰਾ ਦਾ, ਜਿਨ੍ਹਾਂ ਨੇ ਕਿਤਾਬ ਦੁਬਾਰਾ ਜਿਹੜੀ ਪਬਲਿਸ਼ ਕਰਵਾਈ ਹੈ, ਉਹਨਾਂ ਦਾ ਨਾਂ ਪੀਟਰ ਕਨਿੰਗਮ ਸੀ।
ਹੂੰ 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 ਹੂੰ
ਤੇ ਜਿਹੜਾ ਉਹ ਸਿੰਧ ਘਾਟੀ ਦੀ ਸੱਭਿਅਤਾ ਨਾਲ ਰਿਲੇਟਡ ਹੈ, ਜਿਨ੍ਹਾਂ ਦਾ ਪੂਰੀ ਲਾਈਫ ਜਿਹੜੀ ਉਹਨਾਂ ਤੇ ਲਗਾਈ ਹੈ, ਉਹ ਅਲੈਗਜ਼ੈਂਡਰ ਕਨਿੰਗਮ ਸੀਗੇ।
ਹੂੰ
ਕਨਿੰਗਮ ਇਹਨਾਂ ਦੇ ਨਾਂ ਦੇ ਮਗਰ ਲੱਗਦਾ।
ਹੂੰ ਸੋ ਮਤਲਬ ਤਿੰਨਾਂ ਉਹ ਭਰਾਵਾਂ ਦੀ ਪੰਜਾਬ ਨੂੰ ਵੱਡੀ ਦੇਣ ਹੈ, ਸਾਨੂੰ ਸਿੱਖਾਂ ਨੂੰ, ਪੰਜਾਬ ਨੂੰ ਇਹ ਤਿੰਨਾਂ ਭਰਾਵਾਂ ਦੀ ਵੱਡੀ ਦੇਣ ਹੈ, ਤੇ ਇਹਦੇ ਵਾਲੀ ਦੇਣ ਤਾਂ ਅਸੀਂ ਭੁੱਲੇ ਨਹੀਂ ਸਕਦੇ ਬੰਦੇ ਵਾਲੀ, ਹਨਾ।
ਤਿੰਨਾਂ ਭਰਾਵਾਂ ਦੀ ਪੰਜਾਬ ਨੂੰ ਵੱਡੀ ਦੇਣ ਹੈ। ਹਾਂਜੀ ਹਾਂਜੀ ਹਾਂਜੀ।
ਸੋ ਇਹ ਚੀਜ਼ਾਂ ਨਾ ਜ਼ਰੂਰ ਸਾਨੂੰ ਚੇਤੇ 'ਚ ਰੱਖਣੀਆਂ ਚਾਹੀਦੀਆਂ। ਬਾਈ ਸਤਿਗੁਰ ਸਿੰਘ ਉਹਨਾਂ ਨੇ ਕਾਫੀ ਜ਼ਿਆਦਾ ਸਾਨੂੰ ਨੌਲੇਜ ਇਸ ਬਾਰੇ ਦਿੱਤੀ ਹੈ, ਤੇ ਹੁਣ ਅਸੀਂ ਉਮੀਦ ਕਰਾਂਗੇ ਵੀ ਸਾਡੀ ਵੀਡੀਓ ਨਾ ਐਂ ਹੀ ਇਕੱਲੇ ਕਦੇ ਪਈ ਨਾ ਰਹਿ ਜਾਵੇ। ਪਲੀਜ਼ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ ਤੁਸੀਂ ਕੀ ਸੋਚਿਆ ਇਹਦੇ ਬਾਰੇ। ਤੇ ਅਸੀਂ ਨਾ ਲੋਕੇਸ਼ਨ ਜਿਹੜੀ ਇਸ ਥਾਂ ਦੀ ਹੈ ਉਹ ਥੱਲੇ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਰਹੇ ਹਾਂ, ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਏ ਪਹੁੰਚਣ ਦੇ ਵਿੱਚ। ਇਸੇ ਥਾਂ ਤੋਂ ਖੜ ਕੇ ਲੋਕੇਸ਼ਨ ਪਾ ਰਹੇ ਹਾਂ ਅਸੀਂ, ਬਿਲਕੁਲ ਇਸੇ ਥਾਂ ਦੀ ਲੋਕੇਸ਼ਨ ਪਾਵਾਂਗੇ। ਸੋ ਪਹੁੰਚਿਓ ਜਰੂਰ। ਹੁਣ ਇਹਦਾ ਰਿਸਪੌਂਸ ਆਉਣਾ ਚਾਹੀਦਾ। ਦੇਖੋ, ਸਾਨੂੰ ਇਹ ਬਿਲਕੁਲ ਵੀ ਨਹੀਂ ਹੈਗਾ ਵੀ ਇਹ ਵੀਡੀਓ ਅਸੀਂ ਨਾ ਕੋਈ ਵਿਊ ਲੈਣ ਵਾਸਤੇ ਕਿਸੇ ਵਾਸਤੇ ਨਹੀਂ ਪਾ ਰਹੇ, ਸਿਰਫ ਇਸ ਕਨਿੰਗਮ ਨੂੰ ਅਸੀਂ ਇਹਦਾ ਬਣਦਾ ਸਰਦਾ ਜੋ ਇਹਦਾ ਮਾਣ ਹੈ ਉਹ ਦਿਵਾਉਣਾ ਚਾਹੁੰਦੇ ਹਾਂ ਯਾਰ, ਵੀ ਜੇ ਕੋਈ ਸਾਡੇ ਵਾਸਤੇ ਮਰਿਆ ਤਾਂ ਅਸੀਂ ਉਹਨੂੰ ਯਾਦ ਕਰੀਏ, ਤਾਂ ਕਿ ਆਉਣ ਵਾਲੇ ਸਮੇਂ 'ਚ ਸਿੱਖਾਂ ਦੇ ਫੈਨ ਹੋਰ ਵੀ ਹੋ ਸਕਣ। ਸੋ ਜਰੂਰ ਇਸ ਗੱਲ ਦਾ ਆਪਾਂ ਖਿਆਲ ਰੱਖੀਏ।